ਜਿਹੜਾ ਸਾਡਾ ਏਰੀਆ ਪਿਛੜਿਆ ਹੋਇਆ ਏਰੀਆ ਤੇ ਇਹ ਗਰੀਬਾਂ ਦਾ ਏਰੀਆ, ਕੋਈ ਅਮੀਰਾਂ ਦਾ ਏਰੀਆ ਨਹੀਂਗਾ। ਉੱਥੇ ਸਸਤੇ ਪਲਾਟ ਆ ਜੀ। 2003 ਦੇ ਵਿੱਚੋਂ ਕਲੋਨੀਆਂ ਦੀ ਕੱਟਣੀਆਂ ਸ਼ੁਰੂ ਹੋਈਆਂ, ਕੋਈ ਪਾਬੰਦੀ ਨਹੀਂ ਸੀ। 2013 ਦੇ ਵਿੱਚ ਪਾਬੰਦੀ ਲੱਗੀ ਜੀ ਐਨਓਸੀ ਵਾਲੀ।
ਦਾ ਸਲਾਹਕਾਰ ਹੈ, ਇਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਵੱਲੋਂ ਪੀਸੀ ਕੀਤੀ ਗਈ ਹੈ।
ਮੈਂ ਰੇਸ਼ਮ ਸਿੰਘ ਆ ਜੀ, ਪ੍ਰੋਪਰਟੀ ਡੀਲਰ ਆ, ਬੇਸਿਕ ਆਦਰਸ਼ ਨਗਰ ਗਿੱਲ ਪੱਤੀ ਸਿਵੀਆਂ ਤੋਂ ਕੰਮ ਕਰਦੇ ਆ। ਜਿਹੜਾ ਸਾਡਾ ਏਰੀਆ ਪਿਛੜਿਆ ਹੋਇਆ ਏਰੀਆ ਤੇ ਇਹ ਗਰੀਬਾਂ ਦਾ ਏਰੀਆ, ਕੋਈ ਅਮੀਰਾਂ ਦਾ ਏਰੀਆ ਨਹੀਂਗਾ। ਉੱਥੇ ਸਸਤੇ ਪਲਾਟ ਆ ਜੀ ਤੇ ਆਮ ਬੰਦਾ ਜਿਹੜਾ ਉੱਥੇ ਪਲਾਟ ਲੈ ਸਕਦਾ, ਅਫੋਰਡੇਬਲ ਆ ਆਮ ਬੰਦੇ ਦੇ। ਤੇ ਬਾਕੀ ਜਿਹੜੀਆਂ ਕਲੋਨੀਆਂ ਸ਼ਹਿਰ ਦੇ ਵਿੱਚ ਬਹੁਤ ਵੱਡੀਆਂ 25 ਤੋਂ 30 ਹਜ਼ਾਰ ਰੁਪਏ, 50,000 ਰੁਪਏ ਗੱਜ ਰੇਟ ਆ, ਉਹ ਕਲੋਨੀਆਂ ਦੇ ਵਿੱਚ ਜਿਹੜੇ ਲੋਕ ਨਹੀਂ ਪਲਾਟ ਲੈ ਸਕਦੇ, ਉਹ ਬਾਹਰਲੀਆਂ ਕਲੋਨੀਆਂ 'ਚ ਪਲਾਟ ਖਰੀਦਦੇ ਆ ਜੀ। ਤੇ ਸਾਡੀ ਵੀ ਉੱਥੇ ਰੋਜੀ ਰੋਟੀ ਚੱਲਦੀ ਆ ਤੇ ਗਰੀਬ ਬੰਦੇ ਵੀ ਉੱਥੇ ਰੋਜੀ ਰੋਟੀ ਆਪਦਾ ਪਲਾਟ ਮਕਾਨ ਬਣਾਉਂਦੇ, ਸੁਪਨਾ ਬਣਾਉਂਦੇ ਆ। ਕਿ ਪਹਿਲਾਂ ਕੀ ਸੀ, 2003 ਦੇ ਵਿੱਚੋਂ ਕਲੋਨੀਆਂ ਦੀ ਕੱਟਣੀਆਂ ਸ਼ੁਰੂ ਹੋਈਆਂ, ਕੋਈ ਪਾਬੰਦੀ ਨਹੀਂ ਸੀ। 2013 ਦੇ ਵਿੱਚ ਪਾਬੰਦੀ ਲੱਗੀ ਜੀ ਐਨਓਸੀ ਵਾਲੀ, ਪਲਾਟ ਕੱਟੇ ਗਏ ਆ। ਹੁਣ ਇੱਕ ਪਲਾਟ ਦੇ ਵਿੱਚ 20-20 ਬੰਦਿਆਂ ਦੇ ਨਾਮ ਆ ਜੀ ਰਜਿਸਟਰੀ ਦੇ ਵਿੱਚ। ਹੁਣ ਅੱਜ ਦੀ ਘੜੀ ਜਿਹੜੀ ਸਾਨੂੰ ਸਮੱਸਿਆ ਆ ਰਹੀ ਆ, ਉਹ ਕਹਿੰਦੇ 20 ਬੰਦਿਆਂ ਦੇ ਤੁਹਾਡੇ ਨਾਮ ਆ ਰਜਿਸਟਰੀ ਦੇ ਵਿੱਚ, 20 ਦੇ 20 ਬੰਦੇ ਇਕੱਠੇ ਵੇਚ ਸਕਦੇ ਆ। ਤੇ ਜੇ ਐਨਓਸੀ ਲੈਣ ਜਾਂਦੇ ਆ, ਪੁੱਡਾ ਵਾਲੇ ਤੇ ਕਾਰਪੋਰੇਸ਼ਨ ਵਾਲੇ ਕਹਿੰਦੇ 20 ਬੰਦੇ ਆ ਜੀ, ਉਹਨਾਂ ਤੋਂ ਅੰਡਰਟੇਕਿੰਗ ਲਿਆਓ ਤੇ ਜਾਂ 20 ਬੰਦਿਆਂ ਨੂੰ ਇਕੱਠੀ ਐਨਓਸੀ ਮਿਲੂਗੀ। ਤੇ ਇਕੱਠੇ ਬੰਦੇ 20 ਕਿੱਥੇ ਹੋਣਗੇ? ਉਹਦੇ ਚੋਂ 5 ਬੰਦੇ ਵੇਚ ਗਏ ਆ, 2-4 ਬੰਦੇ ਚਲੋ ਵਿਚਾਰੇ ਆਪਦੀ ਯਾਤਰਾ ਪੂਰੀ ਕਰਕੇ ਚਲੇ ਗਏ ਆ। ਤੇ ਜਿਨ੍ਹਾਂ ਨੇ ਹੁਣ ਪਲਾਟ ਲਿੱਤਾ ਸੀ ਆਪਦੀ ਕੁੜੀ ਦਾ ਮੁੰਡੇ ਦੇ ਵਿਆਹ ਵਾਸਤੇ ਜਾਂ ਘਰ ਬਣਾਉਣ ਵਾਸਤੇ, ਤੇ ਜਿਨ੍ਹਾਂ ਦਾ ਸੁਪਨਾ ਸੀ ਵੀ ਅਸੀਂ ਕੁੜੀ ਦਾ ਵਿਆਹ ਕਰਨਾ, ਉਹ ਪਲਾਟ ਵੇਚ ਨਹੀਂ ਸਕਦਾ। ਤੇ ਜਿਹੜੇ ਦਾ ਸੁਪਨਾ ਸੀ ਮੈਂ ਘਰ ਬਣਾਉਣਾ, ਉਹ ਘਰ ਬਣਾ ਨਹੀਂ ਸਕਦਾ। ਤੇ ਸਾਡਾ ਵੀ ਉਹਦੇ ਨਾਲ ਰੁਜ਼ਗਾਰ ਜੁੜਿਆ। ਜਦੋਂ ਪਲਾਟ ਵਿਕਣਗੇ ਹੀ ਨਹੀਂ ਉੱਥੇ ਜੀ, ਰਜਿਸਟਰੀਆਂ ਨਹੀਂ ਹੋਣਗੀਆਂ, ਵੇਚਣ ਵਾਲੇ ਤੇ ਖਰੀਦਣ ਵਾਲੇ ਸਾਨੂੰ ਤੰਗ ਕਰਦੇ ਆ। ਤੇ ਗਰੀਬ ਬੰਦਾ ਉਹ ਕਰੇ ਕੀ ਵੀ ਉਹ ਆਪਦਾ ਪਲਾਟ ਦਾ ਹਿੱਸਾ ਵੇਚ ਨਹੀਂ ਸਕਦਾ। ਜਿਵੇਂ ਕਿਸੇ ਕੋਲੇ 500 ਗਜ ਦਾ ਪਲਾਟ ਆ, ਕਹਿੰਦੇ ਤੁਸੀਂ 250 ਨਹੀਂ ਵੇਚ ਸਕਦੇ, 500 ਹੀ ਵੇਚੋ। ਤੇ ਜੋ ਉਹਨੂੰ ਜ਼ਰੂਰਤ ਹੀ 250 ਗਜ ਦੀ ਹੈ ਵੇਚਣ ਦੀ, ਉਹ 500 ਕਿਉਂ ਵੇਚੂਗਾ? ਤੇ 500 ਖਰੀਦਣ ਵਾਲਾ ਉੱਥੇ ਗਾਹਕ ਹੀ ਨਹੀਂ, ਕਿਉਂਕਿ ਉਹ ਤਾਂ ਗਰੀਬ ਲੋਕ ਆ। ਗਰੀਬ ਬੰਦਾ 500 ਗੱਜ 'ਚ ਕਿੱਥੇ ਘਰ ਪਾਊਗਾ ਜੀ? ਗਰੀਬ ਬੰਦੇ ਨੇ ਤਾਂ 100 150 ਗੱਜ 'ਚ ਘਰ ਪਾਣਾ। ਤੇ ਕਿਸੇ ਵੀ ਸਰਕਾਰ ਨੇ 3000 4000 ਰੁਪਏ ਗਜ ਦੇ ਹਿਸਾਬ ਨਾਲ ਕਲੋਨੀ ਕੋਈ ਨਹੀਂ ਕੱਟੀ ਵੀ ਗਰੀਬ ਬੰਦਿਆਂ ਨੂੰ ਪਲਾਟ ਦਿੱਤਾ, ਤੁਹਾਨੂੰ 4000 ਰੁਪਏ ਗਜ ਦਾ ਉੱਤੇ ਆ, ਤੁਸੀਂ ਉੱਥੇ ਰਹੋ। ਹੁਣ 50 ਲੱਖ ਦਾ ਗਰੀਬ ਬੰਦਾ ਪਲਾਟ ਲਵੇ ਕਿੱਥੇ? ਮੈਂ ਇੱਕ ਪ੍ਰੋਪਰਟੀ ਡੀਲਰ ਆ, 50 ਲੱਖ ਦੇ ਪਲਾਟ ਤਾਂ ਮੇਰੇ ਵਰਗਾ ਵੀ ਨਹੀਂ ਲੈ ਸਕਦਾ ਗਾ, ਠੀਕ ਹੈ ਜੀ। ਤੇ ਇਸ ਕਰਕੇ ਮਤਲਬ ਸਾਡੇ ਜਿਹੜੇ ਸਧਾਰਨ ਬੰਦੇ ਆ, ਸਾਡਿਆਂ ਵੱਲ ਸੋਚਿਆ ਜਾਵੇ। ਇਹ ਜਿਵੇਂ ਰਜਿਸਟਰੀਆਂ ਪਹਿਲਾਂ ਚੱਲਦੀਆਂ ਸੀ ਉਵੇਂ ਕੀਤੀਆਂ ਜਾਣ, ਨਾਲੇ ਸਰਕਾਰ ਦਾ ਫਾਇਦਾ, ਨਾਲੇ ਗਰੀਬਾਂ ਦਾ ਘਰ ਬਣ ਜੂ, ਉਹਨਾਂ ਦਾ ਸੁਪਨਾ ਪੂਰਾ ਹੋ ਜਾਊਗਾ, ਨਾਲੇ ਜੋ ਸਾਡਾ ਭਾਈਚਾਰਾ ਸਾਨੂੰ ਵੀ ਰੁਜ਼ਗਾਰ ਮਿਲਿਆ, ਸਾਡਾ ਵੀ ਰੁਜ਼ਗਾਰ ਚੱਲਦਾ ਰਹੇ।
ਭਾਈ ਸਾਹਿਬ, ਤੁਸੀਂ ਰੇਟ ਦੀ ਗੱਲ ਕੀਤੀ ਹੈਗੀ ਹੈ, 3000 4000 ਰੁਪਇਆ ਰੇਟ ਹੋਣਾ ਚਾਹੀਦਾ, ਜਿਹੜਾ ਹੁਣ 30-30 ਹਜ਼ਾਰ ਰੁਪਇਆ।
15-15 ਹਜ਼ਾਰ ਰੁਪਇਆ, 18-18 ਹਜ਼ਾਰ ਰੁਪਇਆ ਪ੍ਰਤੀ ਗਜ ਦੇ ਹਿਸਾਬ ਨਾਲ ਮਿਲਦਾ, ਉਹ ਪ੍ਰੋਪਰਟੀ ਡੀਲਰਾਂ ਦਾ ਵਧਾਇਆ ਕਿ ਸਰਕਾਰ ਦਾ ਵਧਾਇਆ?
ਨਹੀਂ, ਸਰਕਾਰ ਨੇ ਨਹੀਂ ਵਧਾਇਆ ਭਾਜੀ। ਦਿੱਕਤ ਇੱਥੇ ਹੀ ਆ ਵੀ ਜਿਹੜੀਆਂ ਹੁਣ ਨਵੀਆਂ ਕਲੋਨੀਆਂ ਕੱਟੀਆਂ, ਉਹਨਾਂ ਨੇ ਆਪਦਾ ਰੇਟ ਹੀ ਇੰਨਾ ਰੱਖਤਾ ਬਹੁਤ ਜ਼ਿਆਦਾ ਵੀ ਅਸੀਂ ਗੇਟਡ ਕਲੋਨੀਆਂ ਜੀ, ਪਾਰਕ ਲਾਤੇ, ਵਧੀਆ ਕੁਛ ਬਣਾਤਾ। ਤੇ ਜਿਹੜੀਆਂ ਇਹ ਕਲੋਨੀਆਂ, ਇਹ ਗਰੀਬਾਂ ਦੇ ਉਹਦੇ ਬਜਟ ਦੇ ਵਿੱਚ ਆਉਂਦੀਆਂ। ਗਰੀਬ ਉੱਥੇ 3000, 4000, ਜਾਂ ਤੁਸੀਂ ਵੀ ਪਲਾਟ ਲੈਣਾ ਚਾਹੁੰਦੇ ਹੋ ਤਾਂ ਪੀਰਖਾਨੇ ਵਾਲੇ ਪਾਸੇ ਆ ਜਾਓ, 3000 ਤੋਂ ਲੈ ਕੇ 4000, 4500 ਤੱਕ ਜਿੰਨੇ ਮਰਜ਼ੀ ਪਲਾਟ ਮਿਲ ਜਾਣਗੇ ਤੇ ਗਰੀਬ ਬੰਦੇ ਘਰ ਪਾ ਰਹੇ ਆ। ਤੇ ਹੁਣ ਜੇ ਕਲੋਨੀਆਂ ਦੇ ਵਿੱਚ ਗਰੀਬ ਬੰਦਾ 20,000 ਰੁਪਏ ਪਲਾਟ ਕਿੱਥੇ ਲੈ ਲੂਗਾ ਜੀ?
ਉੱਥੇ ਹੈਗਾ ਜੀ 4000 ਰੁਪਏ?
ਹਾਂਜੀ, ਜਿੰਨੇ ਮਰਜ਼ੀ ਪਲਾਟ ਜੀ 4000 ਰੁਪਏ ਨੂੰ ਮਿਲ ਜਾਣਗੇ, 3500 ਨੂੰ ਮਿਲ ਜਾਣਗੇ, 5000 ਨੂੰ ਮਿਲ ਜਾਣਗੇ ਜੀ। ਆ ਜਾਓ, ਜਿਹੜਾ ਵੀ ਆਉਣਾ ਚਾਹੁੰਦਾ ਪਲਾਟ ਦਵਾਉਣ ਨੂੰ ਮੋਸਟ welcome, ਦਵਾਵਾਂਗੇ ਪਲਾਟ, ਪਰ ਰਜਿਸਟਰੀ ਹੋਵੇ ਤਾਂ ਦਵਾਵਾਂਗੇ ਨਾ। ਹੁਣ ਪਹਿਲਾਂ ਤਾਂ ਦਵਾਏ ਆ, ਪਰ ਹੁਣ ਰਜਿਸਟਰੀ ਨਹੀਂ ਹੋ ਰਹੀ।
ਤੁਸੀਂ ਅਧਿਕਾਰੀਆਂ ਨੂੰ ਮਿਲੇ, ਡੀਸੀ ਸਾਹਿਬ ਨੂੰ ਜਾਂ ਹੋਰ ਕੋਈ?
ਅਧਿਕਾਰੀਆਂ ਨੂੰ ਮਿਲੇ ਆ ਜੀ, ਅਧਿਕਾਰੀਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਗਾ ਤੇ ਆਸ਼ਵਾਸਨ ਉਹਨਾਂ ਨੇ ਸਾਨੂੰ ਸਹੀ ਦਿੱਤਾ, ਕਹਿੰਦੇ ਅਸੀਂ ਜੀ ਅੱਗੇ ਕਾਰਵਾਈ ਕਰ ਰਹੇ ਹਾਂ, ਤੁਹਾਡੀ ਮੰਗ ਰੱਖੀ ਹੈ ਸਰਕਾਰ ਤੱਕ। ਸਾਡਾ ਅੱਜ ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਆ। ਖਰੀਦਦਾਰ ਵੀ ਸਾਡੇ ਨਾਲ ਆਏ ਆ, ਵੇਚਣ ਵਾਲੇ ਵੀ ਨਾਲ ਆਏ ਆ, ਸਾਡਾ ਡੀਲਰ ਭਾਈਚਾਰਾ ਵੀ ਨਾਲ ਆਇਆ, ਸਾਡਾ ਰੋਜੀ ਰੋਟੀ ਦਾ ਮਸਲਾ, ਅਸੀਂ ਬੱਚਿਆਂ ਦੀਆਂ ਫੀਸਾਂ ਭਰਨੀਆਂ। ਸਰਕਾਰ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ। ਸਰਕਾਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹ ਜਿਹੜਾ ਮਸਲਾ ਜਲਦੀ ਹੱਲ ਕਰ ਦਿੱਤਾ ਜਾਵੇ, ਨਵੀਆਂ ਕਲੋਨੀਆਂ ਨਾ ਕੱਟੀਆਂ ਜਾਣ, ਜਿਹੜੀਆਂ ਪਹਿਲਾਂ ਕੱਟੀਆਂ ਹੋਈਆਂ ਉਹਨਾਂ ਦੀਆਂ ਰਜਿਸਟਰੀਆਂ ਕਰਨ, ਚਾਹੇ 100 ਗਜ ਵਿੱਚ ਚਾਹੇ 200 ਗਜ ਵਿੱਚ, ਪਰ ਨਵੀਂ ਕਲੋਨੀ ਅਸੀਂ ਵੀ ਕੱਟਣ ਦੇ ਹੱਕ 'ਚ ਨਹੀਂ ਤੇ ਸਰਕਾਰ ਕੱਟਣ ਵੀ ਨਾ ਦੇਵੇ। ਉਹਦਾ ਕੀ ਹੱਲ ਆ ਵੀ ਪਟਵਾਰੀ ਤੋਂ ਗਰਦੌਰੀ ਕਰਾ ਦਿੱਤੀ ਜਾਵੇ, ਜਿੱਥੇ ਮਤਲਬ ਜਿਹੜੀ ਜ਼ਮੀਨ 'ਚ ਫਸਲ ਉੱਗਦੀ ਆ ਉਹਦੀ ਰਜਿਸਟਰੀ ਨਾ ਕੀਤੀ ਜਾਵੇ ਟੋਟਿਆਂ ਦੇ ਕੱਟ ਕੇ। ਜਿੱਥੇ ਪਹਿਲਾਂ ਗੈਰ ਮੁਮਕਿਨ ਲਿਖਿਆ ਪਟਵਾਰੀ ਵੱਲੋਂ, ਫਰਦਾਂ ਦੇ ਵਿੱਚ ਦੇਖੋ ਵੀ ਗੈਰ ਮੁਮਕਿਨ ਲਿਖਿਆ ਵੀ ਇਹ ਪਲਾਟ ਆਬਾਦੀ ਵਾਲਾ, ਉੱਥੇ ਆਬਾਦੀ ਵਾਲੀ ਜਗ੍ਹਾ ਤੇ ਰਜਿਸਟਰੀਆਂ ਦੀ ਪਾਬੰਦੀ ਖਤਮ ਕਰ ਦਿੱਤੀ ਜਾਵੇ ਤੇ ਅਸੀਂ ਇੰਨੀ ਬੇਨਤੀ ਕਰਦੇ ਹਾਂ ਜੀ।
ਹਾਂਜੀ ਸਰ, ਕੀ ਨਾਮ ਤੇ ਕਿਸ ਮੁੱਦੇ ਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਪੇਸ਼ੀ ਕੀਤੀ ਗਈ ਹੈ?
ਅੱਜ ਜੀ ਸਾਰੇ ਸਾਡੇ ਆਦਰਸ਼ ਨਗਰ ਦੇ ਮੇਰੇ ਸਾਰੇ ਸਤਿਕਾਰਯੋਗ ਵੱਡੇ ਛੋਟੇ ਵੀਰ, ਪ੍ਰਾਪਰਟੀ ਡੀਲਰ, ਪ੍ਰਾਪਰਟੀ ਐਡਵਾਈਜ਼ਰ ਸਾਰੇ ਇੱਥੇ ਇਕੱਠੇ ਹੋਏ ਆ ਜੀ। ਉਹ ਇਸ ਸੰਬੰਧ 'ਚ ਇਕੱਠੇ ਹੋਏ ਆ ਕਿ ਜਿਹੜੀਆਂ ਕਿ ਆਦਰਸ਼ ਨਗਰ ਦੀਆਂ ਮਈ 2025 ਤੋਂ ਪਹਿਲਾਂ ਰਜਿਸਟਰੀਆਂ ਹੋ ਰਹੀਆਂ ਸੀ, ਉਹ ਰਜਿਸਟਰੀਆਂ ਬੰਦ ਹੋ ਗਈਆਂ, ਜਿਹਦੇ ਕਰਕੇ ਸਾਨੂੰ ਸਾਰੇ ਜਿਹੜੇ ਇਹ ਪ੍ਰਾਪਰਟੀ ਦੇ ਨਾਲ ਸੰਬੰਧਿਤ ਸਾਡੇ ਸਾਰੇ ਵੀਰ ਹੈ, ਪ੍ਰਾਪਰਟੀ ਵੇਚਣ ਵਾਲੇ ਆ, ਖਰੀਦਣ ਵਾਲੇ ਆ ਜਾਂ ਸਲਾਹਕਾਰ ਆ, ਇਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹੀ ਬੇਨਤੀ ਅਸੀਂ ਪ੍ਰਸ਼ਾਸਨ ਨੂੰ ਕਰ ਰਹੇ ਹਾਂ ਜੀ, ਸਰਕਾਰ ਤੱਕ ਸਾਡੀ ਬੇਨਤੀ ਜਾਵੇ ਕਿ ਜਿਹੜੀਆਂ ਰਜਿਸਟਰੀਆਂ ਬੰਦ ਆ, ਇਹ ਰਜਿਸਟਰੀਆਂ ਚਾਲੂ ਕੀਤੀਆਂ ਜਾਣ ਜੀ, ਕਿਉਂਕਿ ਪਹਿਲਾਂ ਹੋ ਰਹੀਆਂ ਸੀ ਤੇ ਹੁਣ ਇਹ 'ਚ ਕੀ ਜੇ ਕੋਈ ਕਮੀ ਪੇਸ਼ੀ ਆ, ਉਹ ਹੁਣ ਵੇਚਣ ਵਾਲੇ ਖਰੀਦਣ ਵਾਲੇ ਦਾ ਤਾਂ ਇਹ 'ਚ ਮਤਲਬ ਜਿਹੜਾ ਬਣਦਾ ਜੋ ਵੀ ਆ, ਜੇ ਕੋਈ ਕਸੂਰ ਆ ਉਹਦਾ ਵੀ ਉਹ ਹੱਲ ਕੀਤਾ ਜਾਵੇ, ਜੇ ਕੋਈ ਗਲਤ ਤਕਸੀਮ ਹੋਇਆ ਜਾਂ ਕੋਈ ਗਲਤ ਹੋਈ ਆ, ਸਾਰਾ ਸਿਸਟਮ ਠੀਕ ਕਰਕੇ ਇਹ ਰਜਿਸਟਰੀਆਂ ਕੀਤੀਆਂ ਜਾਣ ਜੀ। ਜੇ ਕੋਈ ਗਲਤੀ ਇੱਕ 'ਚ ਹੁੰਦੀ ਆ ਜੀ, ਤਾਂ ਇੰਨੇ ਸਾਰੇ ਹੁਣ ਦੇਖੋ ਕਿੰਨੇ ਸਾਡੇ ਭੈਣ ਭਰਾ ਇੱਥੇ ਇਕੱਠੇ ਹੋਏ ਆ, ਉਹ ਸਾਰਿਆਂ ਨੂੰ ਭੁਗਤਣਾ ਪੈਂਦਾ। ਕਿਸੇ ਦੀ ਕੁੜੀ ਦਾ ਵਿਆਹ ਜੀ, ਕਿਸੇ ਮੇਰੇ ਵਰਗੇ ਨੇ ਫੀਸ ਭਰਨੀ ਹੈ ਜੀ। ਸਾਨੂੰ ਇਹ ਬਹੁਤ ਮੁਸ਼ਕਲਾਂ ਆ ਰਹੀਆਂ। ਬੇਨਤੀ ਆ ਸਾਡੀ ਇਹੀ ਹੱਥ ਜੋੜ ਕੇ ਸਾਰਿਆਂ ਦੀ ਕਿ ਸਾਡੀਆਂ ਰਜਿਸਟਰੀਆਂ ਜਿਹੜੀਆਂ ਜਲਦੀ ਤੋਂ ਜਲਦੀ ਜਿਵੇਂ ਪਹਿਲਾਂ ਚੱਲਦੀਆਂ ਸੀ ਉਸੇ ਤਰੀਕੇ ਨਾਲ ਚਾਲੂ ਕੀਤੀਆਂ ਜਾਣ। ਜਿਵੇਂ ਮੰਨ ਲਓ ਮੇਰੇ ਨਾਲ 500 ਗਜ ਜਗ੍ਹਾ ਜੀ, ਮੈਨੂੰ 200 ਗਜ ਦੀ ਲੋੜ ਹੈ, ਮੈਂ 200 ਵੇਚੂੰਗਾ, 300 ਗਜ ਦਾ ਮੈਂ ਨਹੀਂ ਵੇਚਣੀ ਚਾਹੁੰਦਾ। ਤੇ ਉਹ 200 ਗਜ ਦੀ ਰਜਿਸਟਰੀ ਕਹਿ ਰਹੇ ਆ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ ਕਹਿ ਰਹੇ ਆ, ਕਹਿੰਦੇ ਡੀਸੀ ਸਾਹਿਬ ਦੇ ਹੁਕਮ ਹੈ ਵੀ ਅਸੀਂ ਇਹ ਕਰ ਨਹੀਂ ਸਕਦੇ ਤੇ ਉਹ ਰਜਿਸਟਰੀਆਂ ਹੋ ਨਹੀਂ ਰਹੀਆਂ। ਇਹੀ ਬੇਨਤੀ ਹੈ ਵੀ 500 ਗਜ 'ਚ 200 ਹੀ ਲੋੜ ਆ ਤਾਂ 200 ਹੀ ਵੇਚਿਆ ਜਾਊਗਾ। ਕੋਈ ਦੁਕਾਨ ਬਣਾਉਣੀ ਹੈ, 100-100 ਗਜ ਦੀਆਂ ਦੁਕਾਨਾਂ ਬਣਨਗੀਆਂ, ਪੰਜ ਬਣਾਉਣੀਆਂ ਕਿਸੇ ਨੇ, ਉਹ ਦੁਕਾਨ ਬਣਾਉਣ ਦਾ ਵੀ ਉਹਨੂੰ ਦਿੱਤਾ ਜਾਵੇ। ਕੋਈ ਮੇਰੇ ਵਰਗੇ ਨੂੰ ਲੋੜ 100 ਗਜ ਦੀ ਲੋੜ ਹੈ ਤੇ ਮੈਂ 400 ਗਜ ਕਿਉਂ ਵੇਚੂੰਗਾ ਜੀ? ਮੈਂ ਤਾਂ 100 ਗਜ ਵੇਚ ਕੇ ਉਹ ਕਰੂੰਗਾ। ਜਿਹੜੇ ਖਰੀਦਣੀ ਆ ਉਹ 100 ਗਜ ਦਾ ਖਰੀਦ ਸਕਦਾ ਤੇ ਉਹ 500 ਗਜ ਖਰੀਦ ਵੀ ਨਹੀਂ ਸਕਦਾ। ਇਹੀ ਬੇਨਤੀ ਹੈ ਜੀ ਸਾਰੇ ਪ੍ਰਸ਼ਾਸਨ ਨੂੰ ਵੀ ਸਾਡੀਆਂ ਜਿਹੜੇ ਇਹ ਮੁਸ਼ਕਲਾਂ ਛੇਤੀ ਤੋਂ ਛੇਤੀ ਦੂਰ ਕੀਤੀਆਂ ਜਾਣ। ਸਾਡੇ ਇੰਨੇ ਭੈਣਾਂ ਭਰਾਵਾਂ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ, ਕਿਸੇ ਨੇ ਪਲਾਟ ਲਿਆ ਉਹ ਰਜਿਸਟਰੀ ਨਹੀਂ ਹੋ ਰਹੀ, ਕਿਸੇ ਨੇ ਵੇਚਣ ਨੂੰ ਲੋੜ ਹੈ, ਜਿਹੜੇ ਸਲਾਹਕਾਰ ਆ ਉਹਨਾਂ ਨੂੰ ਵੀ ਆਪਦਾ 2000 5000 ਜਿਹੜਾ ਖਰਚਾ ਮਿਲਦਾ ਉਹਨਾਂ ਨੂੰ ਵੀ ਲੋੜ ਹੈ ਜੀ। ਇਹੀ ਬੇਨਤੀ ਹੈ ਜੀ। ਅਸੀਂ ਮਿਲੇ ਵੀ ਆ, ਡੀ ਸਾਹਿਬ ਨੂੰ ਵੀ ਮਿਲੇ ਆ ਜੀ, ਗਏ ਆ ਸਾਰੇ ਭੈਣ ਭਰਾ ਅੱਜ ਫੇਰ ਅਸੀਂ ਇਸ ਤੋਂ ਬਾਅਦ ਜਿਵੇਂ ਵੀ ਕਹਿਣਗੇ ਭੈਣ ਭਰਾ ਉਵੇਂ ਸਾਰੇ ਰਾਏ ਮੁਤਾਬਕ ਚੱਲਾਂਗੇ ਜੀ। ਇਹੀ ਬੇਨਤੀ ਹੈ ਜੀ। ਸਤਿ ਸ਼੍ਰੀ ਅਕਾਲ।